ਮੀਤ ਅਨਮੋਲ ਦੀ Osho ਦੇ ਪ੍ਰਵਚਨਾਂ ਚੋਂ ਸੰਕਲਿਤ ਬੋਧ ਕਥਾਵਾਂ ਤੇ ਆਧਾਰਿਤ ਪੁਸਤਕ ਕੈਸਾ ਮਰਨਾ ਹੋਏ ਵਿੱਚੋਂ ਰਚਨਾ ਗੁਰਜੀਏਫ ਤੇ ਓਸਪੇਂਸਕੀ। ਗੁਰਜੀਏਫ ਦੇ ਕੋਲ ਜਦੋਂ ਪਹਿਲੀ ਵਾਰ ਓਸਪੇਂਸਕੀ ਗਿਆ ਤਾਂ ਗੁਰਜੀਏਫ ਨੇ ਉਸ ਨੂੰ ਕਿਹਾ, ਇੱਕ ਕਾਗਜ਼ ਉੱਤੇ ਲਿਖ ਲਿਆਓ ਤੁਸੀਂ ਜੋ ਵੀ ਜਾਣਦੇ ਹੋ, ਤਾਂ ਕਿ ਉਸ ਨੂੰ ਮੈਂ ਸੰਭਾਲ ਕੇ ਰੱਖ ਲਵਾਂ। ਉਸ ਸਬੰਧ ਵਿੱਚ ਕਦੇ ਚਰਚਾ ਨਾ ਹੀ ਕਰੀਏ, ਕਿਉਂਕਿ ਜੋ ਤੂੰ ਜਾਣਦਾ ਹੀ ਹੈ, ਗੱਲ ਖਤਮ ਹੋ ਗਈ। ਓਸਪੇਂਸਕੀ ਨੂੰ ਕਾਗਜ਼ ਦਿੱਤਾ। ਓਸਪੇਂਸਕੀ ਬਹੁਤ ਬੜਾ ਗਿਆਨੀ ਸੀ, ਠੀਕ ਮਹਾਕਸ਼ਯਪ ਵਰਗਾ ਗਿਆਨੀ ਸੀ ਤੇ ਗੁਰਜੀਏਫ ਨੂੰ ਮਿਲਣ ਤੋਂ ਪਹਿਲਾਂ ਇੱਕ ਬਹੁਤ ਕੀਮਤੀ ਕਿਤਾਬ ਟਰਸ਼ੀਅਮ ਆਰਗੇਨਮ ਲਿਖ ਚੁੱਕਿਆ ਸੀ। ਕਿਹਾ ਜਾਂਦਾ ਹੈ ਕਿ ਪੱਛਮ ਦੇ ਇਤਿਹਾਸ ਵਿੱਚ ਲਿਖੀਆਂ ਗਈਆਂ ਤਿੰਨ ਕਿਤਾਬਾਂ ਵਿੱਚੋਂ ਇੱਕ ਮਹੱਤਵਪੂਰਨ ਕਿਤਾਬ ਹੈ ਅਤੇ ਮੈਨੂੰ ਵੀ ਲੱਗਦਾ ਹੈ ਕਿ ਹੈ। ਉਹ ਇਹ ਕਿਤਾਬ ਗੁਰਜੀਏਫ ਨੂੰ ਮਿਲਣ ਤੋਂ ਪਹਿਲਾਂ ਹੀ ਲਿਖ ਚੁੱਕਿਆ ਸੀ ਤੇ ਗੁਰਜੀਏਫ ਨੂੰ ਤਾਂ ਕੋਈ ਜਾਣਦਾ ਵੀ ਨਹੀਂ ਸੀ, ਇੱਕ ਅਣਜਾਣ ਫਕੀਰ ਸੀ। ਜਦੋਂ ਗੁਰਜੀਏਫ ਦੇ ਕੋਲ ਓਸਪੇਂਸਕੀ ਗਿਆ ਤਾਂ ਇੱਕ ਜਾਣਕਾਰ ਦੀ ਤਰ੍ਹਾਂ ਗਿਆ ਸੀ। ਓਸਪੇਂਸਕੀ ਜਗਤ ਪ੍ਰਸਿੱਧ ਆਦਮੀ ਸੀ ਤੇ ਗੁਰਜੀਏਫ ਨੂੰ ਕੋਈ ਜਾਣਦਾ ਵੀ ਨਹੀਂ ਸੀ। ਕਿਸੇ ਮਿੱਤਰ ਨੇ ਕਿਹਾ ਸੀ, ਫੁਰਸਤ ਵੀ ਸੀ। ਓਸਪੇਂਸਕੀ ਨੇ ਸੋਚਿਆ ਕਿ ਚੱਲ ਮਿਲ ਲਈਏ। ਜਦੋਂ ਮਿਲਣ ਗਿਆ ਤਾਂ ਗੁਰਜੀਏਫ ਕੋਈ 20 ਦੋਸਤਾਂ ਦੇ ਨਾਲ ਚੁੱਪਚਾਪ ਬੈਠਾ ਹੋਇਆ ਸੀ। ਓਸਪੇਂਸਕੀ ਵੀ ਥੋੜੀ ਦੇਰ ਬੈਠਿਆ ਰਿਹਾ, ਫਿਰ ਘਬਰਾਇਆ। ਨਾ ਤਾਂ ਕਿਸੇ ਨੇ ਜਾਣ ਪਹਿਚਾਨ ਕਰਾਈ ਉਸ ਦੀ ਕਿ ਕੌਣ ਹੈ, ਨਾ ਗੁਰਜੀਏਫ ਨੇ ਪੁੱਛਿਆ ਕਿ ਕਿਵੇਂ ਆਉਣਾ ਹੋਇਆ। ਬਾਕੀ ਜੋ ਵੀ ਲੋਕ ਸਨ ਉਹ ਵੀ ਚੁੱਪਚਾਪ ਬੈਠੇ ਸਨ ਤੇ ਚੁੱਪਚਾਪ ਹੀ ਬੈਠੇ ਰਹੇ। 5-7 ਮਿੰਟਾਂ ਦੇ ਬਾਅਦ ਓਸਪੇਂਸਕੀ ਦੀ ਬੇਚੈਨੀ ਬਹੁਤ ਵੱਧ ਗਈ। ਨਾ ਉੱਥੋਂ ਉੱਠ ਸਕੇ, ਨਾ ਕੁਝ ਬੋਲ ਸਕੇ। ਅਖੀਰ ਹਿੰਮਤ ਜਿਹੀ ਕਰਕੇ ਉਹਨੇ ਕੋਈ 20-25 ਮਿੰਟ ਤੱਕ ਤਾਂ ਬਰਦਾਸ਼ਤ ਕੀਤਾ। ਫਿਰ ਉਸਨੇ ਗੁਰਜੀਏਫ ਨੂੰ ਕਿਹਾ ਕਿ ਮਾਫ ਕਰਿਓ, ਇਹ ਕੀ ਹੋ ਰਿਹਾ? ਤੁਸੀਂ ਮੇਰੇ ਤੋਂ ਇਹ ਵੀ ਨਹੀਂ ਪੁੱਛਦੇ ਕਿ ਮੈਂ ਕੌਣ ਹਾਂ। ਗੁਰਜੀਏਫ ਨੇ ਅੱਖਾਂ ਚੁੱਕ ਕੇ ਓਸਪੇਂਸਕੀ ਵੱਲ ਵੇਖਿਆ ਤੇ ਕਿਹਾ, ਤੂੰ ਕਦੇ ਆਪਣੇ ਆਪ ਨੂੰ ਪੁੱਛਿਆ ਹੈ ਕਿ ਮੈਂ ਕੌਣ ਹਾਂ? ਜਦੋਂ ਤੂੰ ਹੀ ਨਹੀਂ ਪੁੱਛਿਆ ਤਾਂ ਮੈਨੂੰ ਕਿਉਂ ਕਸ਼ਟ ਦਿੰਨਾ? ਜਾਂ ਤੈਨੂੰ ਜੇਕਰ ਪਤਾ ਹੈ ਕਿ ਤੂੰ ਕੌਣ ਹੈ ਤਾਂ ਬੋਲ। ਓਸਪੇਂਸਕੀ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਹੁਣ ਤੱਕ ਤਾਂ ਸੋਚਿਆ ਸੀ ਕਿ ਪਤਾ ਹੈ ਕਿ ਮੈਂ ਕੌਣ ਹਾਂ। ਸਭ ਪਾਸਿਓਂ ਸੋਚਿਆ, ਕਿਤੇ ਕੁਝ ਪਤਾ ਹੀ ਨਹੀਂ ਲੱਗਿਆ ਕਿ ਮੈਂ ਕੌਣ ਹਾਂ। ਗੁਰਜੀਏਫ ਨੇ ਕਿਹਾ, ਬੇਚੈਨ ਨਾ ਹੋ, ਕੁਝ ਹੋਰ ਜਾਣਦਾ ਹੋਵੇਂ ਤਾਂ ਦੱਸ। ਉਸ ਸਬੰਧ ਵਿੱਚ ਹੀ ਕਹੀਏ ਗੱਲ ਫਿਰ। ਕੁਝ ਸੋਚਿਆ ਹੀ ਨਹੀਂ ਤਾਂ ਗੁਰਜੀਏਫ ਨੇ ਇੱਕ ਕਾਗਜ਼ ਚੁੱਕ ਕੇ ਦਿੱਤਾ ਤੇ ਕਿਹਾ, ਹੋ ਸਕਦਾ ਹੈ ਸੰਗਦਾ ਹੋਵੇ, ਨਾਲ ਦੇ ਕਮਰੇ ਵਿੱਚ ਚਲੇ ਜਾਓ, ਇਸ ਕਾਗਜ਼ ਉੱਤੇ ਲਿਖ ਲਿਆਓ ਜੋ ਜੋ ਜਾਣਦੇ ਹੋ। ਉਸ ਸਬੰਧ ਵਿੱਚ ਫਿਰ ਆਪਾਂ ਕਦੇ ਗੱਲ ਹੀ ਨਹੀਂ ਕਰਾਂਗੇ ਅਤੇ ਜੋ ਨਹੀਂ ਜਾਣਦਾ ਉਸ ਸਬੰਧ ਵਿੱਚ ਕੁਝ ਗੱਲਾਂ ਕਰਾਂਗੇ।
ਓਸਪੈਂਸਕੀ ਕਮਰੇ ਵਿੱਚ ਗਿਆ। ਉਸਨੇ ਲਿਖਿਆ ਕਿ ਠੰਡੀ ਰਾਤ ਸੀ, ਲੇਕਿਨ ਮੁੜਕਾ ਮੇਰੇ ਮੱਥੇ ਤੋਂ ਵਗਣਾ ਸ਼ੁਰੂ ਹੋ ਗਿਆ। ਪਹਿਲੀ ਵਾਰ ਮੈਨੂੰ ਪਤਾ ਚੱਲਿਆ ਕਿ ਜਾਣਦਾ ਤਾਂ ਮੈਂ ਕੁਝ ਵੀ ਨਹੀਂ ਹਾਂ, ਹਾਲਾਂਕਿ ਮੈਂ ਰੱਬ ਦੇ ਸੰਬੰਧ ਵਿੱਚ ਲਿਖਿਆ, ਆਤਮਾ ਦੇ ਸੰਬੰਧ ਵਿੱਚ ਲਿਖਿਆ, ਲੇਕਿਨ ਨਾ ਮੈਂ ਆਤਮਾ ਨੂੰ ਜਾਣਦਾ ਤੇ ਨਾ ਮੈਂ ਰੱਬ ਨੂੰ ਜਾਣਦਾ। ਉਹ ਸਭ ਸ਼ਬਦ ਮੇਰੀਆਂ ਅੱਖਾਂ ਅੱਗੇ ਘੁੰਮਣ ਲੱਗੇ। ਮੇਰੀ ਹੀ ਕਿਤਾਬ ਮੇਰੇ ਚਾਰੇ ਪਾਸੇ ਚੱਕਰ ਕੱਟਣ ਲੱਗੀ ਤੇ ਮੇਰੀ ਹੀ ਕਿਤਾਬ ਮੇਰਾ ਮਖੌਲ ਉਡਾਉਣ ਲੱਗੀ ਅਤੇ ਮੇਰੇ ਹੀ ਸ਼ਬਦ ਮੈਨੂੰ ਕਹਿਣ ਲੱਗੇ, ਓਸਪੈਂਸਕੀ, ਜਾਣਦੇ ਕੀ ਹੋ? ਫਿਰ ਉਸਨੇ ਉਹ ਕੋਰਾ ਕਾਗਜ਼ ਹੀ ਲਿਆ ਕੇ ਗੁਰਜੀਏਫ ਦੇ ਚਰਨਾਂ ਵਿੱਚ ਰੱਖ ਦਿੱਤਾ ਤੇ ਕਿਹਾ, ਮੈਂ ਬਿਲਕੁਲ ਕੋਰਾ ਹਾਂ, ਜਾਣਦਾ ਕੁਝ ਨਹੀਂ ਹਾਂ, ਹੁਣ ਜਗਿਆਸਾ ਲੈ ਕੇ ਮੌਜੂਦ ਹੋਇਆ ਹਾਂ। ਉਹ ਜੋ ਕੋਰਾ ਕਾਗਜ਼ ਸੀ, ਉਹ ਓਸਪੈਂਸਕੀ ਦੀ ਜਗਿਆਸਾ ਸੀ। ਵਾਪਸ ਉਸ ਦੇ ਚਰਨਾਂ ਵਿੱਚ ਰੱਖ ਦੇਣਾ ਜਗਿਆਸਾ ਦਾ ਪ੍ਰਤੀਕ ਹੈ। ਇਸ ਮੁਲਕ ਨੇ ਤਾਂ ਹਜ਼ਾਰਾਂ ਓਸਪੈਂਸਕੀ ਤੇ ਹਜ਼ਾਰਾਂ ਮਹਾਕਸ਼ਯਪ ਵੇਖੇ ਹਨ। ਫਿਰ ਉਹਨਾਂ ਨੂੰ ਪ੍ਰਤੀਕ ਬਣਾ ਲਿਆ ਸੀ ਕਿ ਜਦੋਂ ਵੀ ਕੋਈ ਪੂਰੇ ਨਰਮ ਭਾਵ ਤੋਂ, ਨਰਮ ਭਾਵ ਦਾ ਮਤਲਬ ਹੈ ਪੂਰੇ ਅਗਿਆਨ ਦੇ ਬੋਧ ਨਾਲ ਕਿਸੇ ਦੇ ਕੋਲ ਸਿੱਖਣ ਜਾਵੇ, ਜਗਿਆਸਾ ਲੈ ਕੇ ਜਾਵੇ, ਤਾਂ ਚਰਚਾ ਦੀ ਜ਼ਰੂਰਤ ਨਹੀਂ ਹੋਵੇਗੀ। ਇਹ ਜੋ 2 ਘੰਟੇ ਓਸਪੈਂਸਕੀ ਤੇ ਗੁਰਜੀਏਫ ਦੇ ਵਿੱਚ ਬਤੀਤ ਹੋਏ, ਇਹ ਬਤੀਤ ਨਹੀਂ ਹੋਣਗੇ। ਜਗਿਆਸਾ ਲੈ ਕੇ ਆਇਆ ਹੋਇਆ ਵਿਅਕਤੀ ਕਹਿੰਦਾ ਹੋਇਆ ਆ ਰਿਹਾ ਹੈ ਕਿ ਮੈਂ ਅਗਿਆਨੀ ਹਾਂ, ਮੈਨੂੰ ਪਤਾ ਨਹੀਂ, ਮੈਂ ਆਪਣੇ ਗਿਆਨ ਨਾਲ ਨਹੀਂ ਪੁੱਛਦਾ, ਆਪਣੇ ਅਗਿਆਨ ਨਾਲ ਪੁੱਛਦਾ ਹਾਂ। ਮੈਂ ਜਵਾਬ ਦੀ ਜਗਿਆਸਾ ਲੈ ਕੇ ਆਇਆ ਹਾਂ, ਮੈਂ ਚੇਲੇ ਦੀ ਤਰ੍ਹਾਂ ਸਿੱਖਣ ਆਇਆ ਹਾਂ, ਮੈਨੂੰ ਸਿਖਾਉਣ ਦਾ ਕੋਈ ਭਾਵ ਨਹੀਂ ਹੈ, ਕੋਈ ਜਾਂਚ ਪੜਤਾਲ ਨਹੀਂ ਕਰਨੀ, ਕੋਈ ਤੁਹਾਡੀ ਪ੍ਰੀਖਿਆ ਨਹੀਂ ਲੈਣੀ, ਮੈਂ ਨਹੀਂ ਜਾਣਦਾ ਹਾਂ। ਧੰਨਵਾਦ।